ਇਹ ਕੋਈ ਚੰਗੀ ਗੱਲ? ਫਿਰ ਤੂੰ ਮੁੰਡਾ ਵਿਆਹਿਆ ਕਾਹਤੋਂ ਆ? ਜੇ ਆਪਾਂ ਨੂੰਹ ਦੇ ਕਮਰੇ 'ਚ camera ਲਾਉਣਾ ਹੈ, ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀਆਂ, ਇਹ ਕੋਈ ਕਰਤੂਤ ਚੰਗੀ ਹੈਗੀ ਆ? ਪਹਿਲਾਂ ਦੱਸ ਮੈਨੂੰ, ਚੰਗੀ ਕਰਤੂਤ ਹੈਗੀ ਆ ਇਹ ਕੋਈ? ਨਹੀਂ, ਨੂੰਹ ਵਿਆਹਣ ਤੋਂ ਘਰੇ ਕਹਿੰਦੇ ਵੀ ਨੋ ਨਾ ਸਿਆਣੀ ਬਿਆਣੀ ਆ।
ਹੁਣ ਤੂੰ ਸਿਆਣੀ ਬਿਆਣੀ ਆ, ਤੂੰ ਸ਼ਰਮ ਕਰ ਮਾੜੀ ਮੋਟੀ।
ਉਹਦੇ ਹੱਥ ਚੱਕ ਕੇ ਕਿੱਥੋਂ ਕੁੜੀ ਆ?
ਤੇਰੀ ਕੁੜੀ ਦੇ ਘਰੇ ਕੋਈ ਲਾਵੇ ਜਾਣੇਗੀ ਤੂੰ?
ਕੁੜੀ ਨੂੰ ਬੁਲਾ।
ਤੂੰ ਉਹਨੂੰ ਕੁੱਟਦੀ ਆ ਕੁੜੀ ਨੂੰ, ਤੂੰ ਕੁੜੀ ਨੂੰ ਕੁੱਟਦੀ ਆ, ਤੂੰ ਕੁੜੀ ਨੂੰ ਕੁੱਟਦੀ ਆ, ਹੈ?
ਉਹਦੇ ਚਪੇੜਾ ਮਾਰਦੀ ਆ, ਉਹਦੇ ਚਪੇੜਾ ਮਾਰਦੀ ਆ ਬੂਥੇ ਦੇ ਉੱਤੇ ਹੈ, ਉਹਦੇ ਚਪੇੜਾ ਮਾਰਦੀ ਆ। ਕਰ ਹੁਣ ਕੁੱਟ ਮਾਰ।
ਕੁੱਟਦੀ ਆ ਤੂੰ ਕੁੜੀ ਨੂੰ ਤੇ
ਉਹਦੀ ਕੁੱਟ ਮਾਰ ਕਰਦੀ ਆ ਕੁੜੀ ਦੀ। ਇਹ ਕੋਈ ਚੰਗਾ ਨਹੀਂ ਵਸਣ ਦਿੰਦੀਆਂ। ਆਪਾਂ ਨੂੰਹ ਦੀਆਂ ਸ਼ਰੀਕਣੀਆਂ ਕਿਉਂ ਬਣ ਜਾਂਦੀਆਂ, ਦੱਸਾਂ ਮੈਨੂੰ? ਜਾ ਕੇ ਸਿਆਣੇ ਤੇ ਜਾ ਜਾ ਕੇ ਆਪਣੇ ਮੁੰਡਿਆਂ ਨੂੰ ਤੇ ਕਮਲੇ ਬੋਲੇ ਕਰ ਦਿੰਦੀਆਂ ਵਾ, ਜਦੋਂ ਮੁੰਡੇ ਵਿਆਹੇ ਜਾਂਦੇ ਤੁਹਾਡੇ ਹੈਂ। ਉਹਦਾ ਕੁੱਟ ਕੁੱਟ ਬੁਰਾ ਹਾਲ ਕੀਤਾ ਪਿਆ ਕੁੜੀ ਦਾ।
ਕਹਿੰਦੇ ਜੀ ਉਹਨੂੰ ਉਹਨੂੰ 1500 ਰੁਪਏ ਮਹੀਨਾ ਨੂੰ ਉਹਨੂੰ ਘਰੇ ਬੰਨਿਆ ਹੋਇਆ ਹੈ।
ਘਰੇ ਹੀ ਬੰਦਿਆਂ ਨੂੰ ਬਾਹਰ ਨਹੀਂ ਜਾਣ ਦਿੰਦੀ।
ਹੁਣ ਮੁੰਡੇ
ਸ਼ਰਮ ਨਹੀਂ ਆਉਂਦੀ? ਉਹ ਜਦੋਂ ਡੱਕੇ ਵੱਢਦੀ ਆ, ਅੱਗ ਲਾਉਣੀ ਆ ਜ਼ਮੀਨ। ਗੈਸ ਹੈ ਨਹੀਂ ਤੁਹਾਡੇ? ਫਿਰ ਕਿ ਜਾਲ ਦੀ ਕਿਉਂ ਨਹੀਂ? ਕੰਡੇ ਕਾਹਦੇ ਰੱਖੇ ਨੇ?
ਉਹ ਦੇਖੋ ਲੱਕੜਾਂ ਗੈਸ ਤੇ ਪਕਾਉਣ ਨਹੀਂ ਦਿੰਦਾ ਕੋਈ
ਕੰਡੇ ਕਾਹਦੇ ਰੱਖੇ ਨੇ? ਬਾਹਲੇ ਸਿਆਣਿਆ, ਤੇਰੇ
ਕੱਪੜੇ ਕਿਉਂ ਨੀ ਧੋਂਦਾ? ਟਰਾ ਭਰੀ ਪਈ ਆ ਬੈਠੀ।
ਲੱਕੜਾਂ ਆ ਤੂੜੀ ਕੁੜੀ ਨੇ ਅੰਦਰ ਲਾਈ ਆ ਇਹ।
ਖੌਸੜੇ ਪੈਣ ਵਾਲੇ ਨੇ, ਬੰਨ ਕੇ ਲੈ ਜਾਂਗੇ ਚੰਡੀਗੜ੍ਹ, ਨਾਲੇ ਘੋੜਿਆਂ ਨੂੰ ਪੱਠੇ ਪਵਾਵਾਂਗੇ, ਨਾਲੇ ਤੇਰੇ ਸਾਰਾ ਰਕਬਾ ਤੈਨੂੰ ਮੈਂ ਕਰ ਦੂੰ ਲਾਟ।
ਤੁਹਾਡੇ ਸਾਰੀ ਜ਼ਮੀਨ 'ਚ ਆਉਣਗੇ, ਇਹ ਨਾ ਦੇਖੀ ਕਿਹਦੇ ਨਾਲ
ਸਾਲਾ ਬੰਦਾ ਬਣਨ ਨੂੰ ਪਿਆ ਪਾੜ ਕੇ ਰੱਖ ਦਿਆਂਗੇ।
ਸਾਰੀ ਜ਼ਮੀਨ 'ਚ ਘੋੜੇ ਖੜਕਣਗੇ ਇੱਥੇ।
ਕੁੜੀ ਨੂੰ ਆ ਤੇਰੇ ਮਾਂ ਦਾ ਦਿਮਾਗ ਨਾ ਖਰਾਬ ਕਰ।
ਇਹ ਰੋਕ ਨਹੀਂ ਸਕਦਾ ਕੋਈ।
ਹੋ ਕੇ ਰਹਿ, ਬੰਦਿਆਂ ਨੂੰ ਰਹਿ, ਫਿਰ ਬੰਦਾ ਬਣ ਕੇ।
ਤੂੰ ਕਰੀ ਕੁਛ ਹੁਣ ਤੇਰਾ ਕਰਾਂਗੇ ਇਲਾਜ।
ਤੇ ਬੁੜੀ ਤੇਰੇ ਮਾਰ ਦੇ ਚਾਰ।